ਹਾਂਜੀ ਦਰਸ਼ਕ ਵੀਰੋ, ਬਜਾਜ ਦੀ ਵੱਡੀ ਕੰਪਨੀ ਦੀ ਇਲੈਕਟ੍ਰੋਨਿਕ ਬਾਈਕ ਜਿਹੜੀ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਨਾਮ ਕੀ ਰੱਖਿਆ ਏ? ਨਾਮ ਰੱਖਿਆ ਏ ਚੇਤਕ। ਪੁਰਾਣੇ ਚੇਤਕ ਸਕੂਟਰ ਦੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਅਲਾਈ ਵੀਲ ਦੇਖੋ ਤੇ ਰੰਗ ਦੇਖੋ, ਕਲਰ ਦੇਖੋ ਕਿੰਨਾ ਸੋਹਣਾ, ਤੇ ਇਲੈਕਟ੍ਰੋਨਿਕ ਮੀਟਰ ਦੇਖੋ। ਇਲੈਕਟ੍ਰੋਨਿਕ ਬਾਈਕ ਜਿਹੜੀ ਬਜਾਜ ਕੰਪਨੀ, ਜੇ ਗੱਲ ਕਰੀਏ, ਵੱਡਾ ਬ੍ਰਾਂਡ ਹੈ ਇੰਡੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਪੂਰੀ ਤੂਤੀ ਬੋਲਦੀ ਹੈ। ਤੁਸੀਂ ਦੇਖੋ ਵੀ ਸਮਾਨ ਰੱਖਣ ਦੇ ਲਈ ਵੀ ਜਿਹੜੀ ਮੂਹਰੇ ਜਗ੍ਹਾ ਦਿੱਤੀ ਹੋਈ ਹੈ ਤੇ ਅਲਾਈ ਵੀਲ ਪਿਛਲਾ ਟਾਇਰ ਹੈ ਤੇ ਲੁੱਕ ਜਿਹੜੀ ਪਿੱਛੇ ਵਾਲੀ ਪੁਰਾਣੇ ਚੇਤਕ ਵਰਗੀ ਯਾਦਾਂ ਤਾਜ਼ੀਆਂ ਕਰਦੀ ਹੈ। ਦੇਖੋ ਵੀਡੀਓ ਵਿੱਚ ਤੁਸੀਂ, ਪੂਰੀ ਬੱਲੇ ਬੱਲੇ ਜਿਹੜੀ ਕਰਾਉਣ ਦੇ ਲਈ ਇਹ ਬਾਈਕ ਆ ਚੁੱਕੀ ਹੈ ਤੇ ਵੱਡਾ ਬ੍ਰਾਂਡ ਬਜਾਜ ਕੰਪਨੀ ਦੀ ਜਿਹੜੀ ਇਲੈਕਟ੍ਰੋਨਿਕ ਸਕੂਟਰੀ ਹੈ, ਉਹ ਲਾਂਚ ਹੋ ਚੁੱਕੀ ਹੈ ਤੇ ਮਾਰਕੀਟ ਦੇ ਵਿੱਚ ਆ ਚੁੱਕੀ ਹੈ। ਸਾਡੇ ਬਜਾਜ ਮਾਗਟ ਮੋਟਰ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਪੂਰੀ ਬੱਲੇ ਬੱਲੇ ਕਰਾਉਣ ਦੇ ਲਈ ਬਾਈਕ ਆ ਚੁੱਕੀ ਹੈ। ਦੇਖੋ ਤੁਸੀਂ ਕਿੰਨੀ ਸਪੇਸ ਹੈ ਸਮਾਨ ਰੱਖਣ ਦੇ ਲਈ ਅਤੇ ਪਿੱਛੇ ਹੀ ਚਾਰਜਿੰਗ ਪੁਆਇੰਟ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਚਾਰਜ ਕਰਨ ਤੇ ਕਿੰਨੀ ਦੂਰੀ ਤੈਅ ਕਰਦੀ ਹੈ, ਕਿੰਨੀ ਟੌਪ ਸਪੀਡ ਹੈ, ਕੀ ਫਾਈਨਾਂਸ ਹੈ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਦੇਖਣ ਨੂੰ ਮਿਲੂਗਾ। ਇਸ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਮਿਲੂਗੀ। ਤੇ ਹੈਲਮੇਟ ਦੀ ਲੋੜ ਹੈ, ਨਹੀਂ ਹੈ, ਕਿੰਨੀ ਟੌਪ ਸਪੀਡ ਹੈ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਕੀ ਕੀਮਤ ਹੈ ਇਸ ਦੀ, ਉਹ ਵੀ ਦੱਸਾਂਗੇ ਇਸ ਵੀਡੀਓ ਵਿੱਚ। ਬਣੇ ਰਹੋ ਸਾਡੇ ਨਾਲ।
J R C live T V Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਮਾਗਟ ਬਜਾਜ ਸੇਲ ਸਪੇਅਰ ਸਰਵਿਸ ਸ਼੍ਰੀ ਚਮਕੌਰ ਸਾਹਿਬ, ਜੋ ਕਿ ਸ਼੍ਰੀ ਚਮਕੌਰ ਸਾਹਿਬ ਦੇ ਬੱਸ ਅੱਡੇ ਦੇ ਬਿਲਕੁਲ ਸਾਹਮਣੇ ਪੈਂਦੀ ਹੈ। ਸਾਹਮਣੇ ਜੇ ਗੱਲ ਕਰੀਏ, ਸ਼੍ਰੀ ਚਮਕੌਰ ਸਾਹਿਬ ਦਾ ਬੱਸ ਅੱਡਾ, ਪਿੱਛੇ ਨਵੀਂ ਉਸਾਰੀ ਵੀ ਜਿਹੜੀ ਹੋ ਚੁੱਕੀ ਹੈ ਤੇ ਉਹਦੇ ਬਿਲਕੁਲ ਸਾਹਮਣੇ ਜਿਹੜੀ ਬਜਾਜ ਮਾਗਟ ਮੋਟਰ ਏਜੰਸੀ ਹੈ। ਤੇ ਇੱਕ ਖੁਸ਼ਖਬਰੀ ਦੀ ਗੱਲ ਹੈ ਵੀ ਇਲੈਕਟ੍ਰੋਨਿਕ ਬਾਈਕ ਜਿਹੜੀ ਆਈ ਹੈ ਮਾਰਕੀਟ ਦੇ ਵਿੱਚ ਬਜਾਜ ਕੰਪਨੀ ਦੀ, ਭਰੋਸੇਮੰਦ ਬ੍ਰਾਂਡ ਆ, ਸਾਰਿਆਂ ਦਾ ਫੇਵਰੇਟ ਆ ਬਜਾਜ। ਤੇ ਆਪਾਂ ਗੱਲਬਾਤ ਕਰਾਂਗੇ ਤੇ ਅੱਜ ਤੁਹਾਨੂੰ ਇਸ ਬਲੌਗ ਦੇ ਰਾਹੀਂ ਜਾਣਕਾਰੀ ਦੇਵਾਂਗੇ ਸਾਰੀ ਉਸ ਸਕੂਟਰੀ ਦੇ ਬਾਰੇ ਜਿਹੜੀ ਬਜਾਜ ਕੰਪਨੀ ਦੀ ਰਿਲੀਜ਼ ਹੋਈ ਹੈ। ਲਓ ਵੀ ਦਰਸ਼ਕ ਵੀਰੋ, ਇਹ ਹੈ ਬਜਾਜ ਕੰਪਨੀ ਦੀ ਚੇਤਕ। ਜੇ ਗੱਲ ਕਰੀਏ, ਰਿਲੀਜ਼ ਹੋ ਚੁੱਕੀ ਆ ਇਲੈਕਟ੍ਰੋਨਿਕ ਬਾਈਕ। ਸੋ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਮਾਗਟ ਬਾਈ ਜੀ ਉਹ ਸਾਰੀ ਗੱਲਬਾਤ ਤੁਹਾਨੂੰ ਦੱਸਣਗੇ ਵੀ ਕੀ ਕੀ ਫੀਚਰ ਆ, ਕੀ ਰੇਟ ਆ ਤੇ ਕੀ ਕੁਆਲਿਟੀ ਹੈ ਤੇ ਕਿੱਡਾ ਬ੍ਰਾਂਡ ਆ ਬਜਾਜ ਦਾ, ਤੇ ਇਹ ਇਹਦੇ ਬਾਰੇ ਸਾਰੀ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਬਾਈ ਜੀ ਨਾਲ ਗੱਲਬਾਤ ਕਰਦੇ। ਸਾਡੇ ਨਾਲ ਨੇ ਸਾਡੇ ਮਾਗਟ ਬਾਈ ਜੀ। ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤੇ ਇਹ ਸਕੂਟਰੀ ਕੱਲ ਫੇਸਬੁੱਕ ਤੇ ਫੋਟੋ ਆਈਆਂ ਸੀ, ਕਾਫੀ ਵਾਇਰਲ ਜੀ ਹੋ ਰਹੀਆਂ। ਮੈਂ ਕਿਹਾ ਚਲੋ ਪ੍ਰੋਪਰ ਜਾਣਕਾਰੀ ਆਪਾਂ ਦੱਸ ਦਈਏ। ਤੁਸੀਂ ਇਸ ਬਾਰੇ ਦੱਸੋ ਵੀ ਕੀ ਕੀ ਫੀਚਰ ਹੈ ਇਹਦੇ ਵਿੱਚ ਤੇ ਸਾਰੀ ਜਾਣਕਾਰੀ ਦਿਓ, ਜਿਸ ਤਰ੍ਹਾਂ ਦਰਸ਼ਕ ਵੀਰ ਜਾਣਨਾ ਚਾਹੁੰਦੇ ਆ ਇਸ ਸਕੂਟਰੀ ਦੇ ਬਾਰੇ ਜੀ, ਇਲੈਕਟ੍ਰੋਨਿਕ।
ਸਭ ਤੋਂ ਪਹਿਲਾਂ ਜੇ ਅਸੀਂ ਤੁਹਾਡਾ ਸਵਾਗਤ ਹੈ, ਤੁਸੀਂ ਸਾਡੇ ਕੋਲ ਆਏ। ਸਾਡਾ ਅ, ਮੈਂ ਬਜਾਜ ਦਾ ਪਿਛਲੇ ਵੀਹ ਪੱਚੀ ਸਾਲ ਤੋਂ ਡੀਲਰ ਹਾਂ ਸ਼੍ਰੀ ਚਮਕੌਰ ਸਾਹਿਬ ਵਿਖੇ।
ਹਾਂਜੀ ਹਾਂਜੀ, ਸਾਰੇ ਜਾਣਦੇ ਬਾਈ ਜੀ।
ਤੇ ਬੜਾ ਬਹੁਤ ਵਧੀਆ ਬਜਾਜ ਜਿਹੜਾ ਉਹ ਵਹੀਕਲ, ਟੂ ਵੀਲਰ ਵਹੀਕਲ ਬਣਾਉਂਦਾ ਹੈ।
ਜੀ,
ਤੇ ਅੱਜ ਸਮੇਂ ਦੀ ਮੁੱਖ- ਮੰਗ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਲੈਕਟ੍ਰੋਨਿਕ ਸਕੂਟਰ ਬਜਾਜ ਚੇਤਕ ਬਜਾਜ ਕੰਪਨੀ ਨੇ ਬਣਾਇਆ।
ਜੀ।
ਤੁਹਾਨੂੰ ਪਤਾ ਕਿ ਕਿਸੇ ਟਾਈਮ ਬਜਾਜ ਚੇਤਕ ਸਕੂਟਰ ਹੁੰਦਾ ਸੀ ਕੰਪਨੀ ਦਾ, ਉਹਨੇ ਪੰਜਾਬੀਆਂ ਦੇ ਖਾਸ ਕਰ ਦਿਲਾਂ ਤੇ ਰਾਜ ਕੀਤਾ। ਹਰ ਘਰ 'ਚ ਸਕੂਟਰ ਸੀਗਾ।
ਬਿਲਕੁਲ ਜੀ ਜੀ ਜੀ।
ਸੋ ਉਸੇ ਚੇਤਕ ਦੀ ਡਿਮਾਂਡ ਨੂੰ ਪੂਰੇ ਕਰਦੇ ਹੋਏ ਕੰਪਨੀ ਨੇ ਇਸ ਨਵੇਂ ਸਕੂਟਰ ਦਾ ਨਾਮ ਬਜਾਜ ਚੇਤਕ ਰੱਖਿਆ।
ਅੱਛਾ, ਇਹਦਾ ਨਾਮ ਚੇਤਕ ਆ ਜਾਣੀ ਹੈ।
ਇਹਦਾ ਨਾਮ ਬਜਾਜ ਚੇਤਕ ਸਕੂਟਰ ਹੈ, ਇਲੈਕਟ੍ਰੋਨਿਕ ਹੈ ਇਹ, ਤੇ ਇਹ ਬਹੁਤ ਵਧੀਆ ਇੱਕ ਬੜੀ ਮਸ਼ੀਨ ਵਧੀਆ ਬਣਾਈ ਹੈ ਕੰਪਨੀ ਨੇ, ਤੁਸੀਂ ਵੀ ਚਲਾ ਕੇ ਵੀ ਤੁਹਾਨੂੰ ਦਿਖਾਵਾਂਗੇ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਇਹ ਜਿਹੜਾ ਹੈਗਾ ਇਲੈਕਟ੍ਰੋਨਿਕ ਸਕੂਟਰ ਹੈ ਤੇ ਇਹਦੀ
ਤੇ ਇਹ ਮੈਨੂੰ ਮੰਗ ਸਾਹਿਬ ਇਹ ਦੱਸੋ, ਇਹਦੀ ਜਿਹੜੀ ਬਾਡੀ ਆ ਉਹ ਕਾਹਦੀ ਬਣੀ ਹੋਈ ਹੈ?
ਮੈਟਲ ਦੀ ਬਾਡੀ ਹੈ ਜੀ ਇਹਦੀ, ਪਲਾਸਟਿਕ ਨਹੀਂ ਹੈਗਾ ਜਿਵੇਂ ਆਮ ਹੁੰਦਾ, ਪਲਾਸਟਿਕ ਨਹੀਂ ਹੈਗਾ, ਮੈਟਲ ਦੀ ਬਾਡੀ ਹੈ ਤੇ ਇਹ ਚਾਰਜੇਬਲ ਹੈ।
ਅੱਛਾ ਅੱਛਾ ਅੱਛਾ, ਕਿੰਨੀ ਚਾਰਜ, ਮਤਲਬ ਚਾਰਜ ਕਰੇ ਤੇ ਕਿੰਨਾ ਟਾਈਮ ਚੱਲ ਜਾਂਦੀ ਹੈ, ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰ ਜਾਂਦੀ ਹੈ?
ਇੱਕ ਸੌ ਤੇਈ ਕਿਲੋਮੀਟਰ ਕੰਪਨੀ ਕਹਿੰਦੀ ਹੈ ਕਿ ਇੱਕ ਵਾਰੀ ਫੁੱਲ ਚਾਰਜ ਕਰਨ ਤੋਂ ਬਾਅਦ ਇਹ ਚੱਲੂਗੀ ਤੇ ਚਾਰ ਘੰਟੇ 'ਚ ਇਹਨੇ ਫੁੱਲ ਚਾਰਜ ਹੋ ਜਾਣਾ ਤੇ ਚਾਰ ਯੂਨਿਟਾਂ ਬਿਜਲੀ ਦੇ ਖਾਂਦੇ ਨੇ।
ਚਲੋ। ਅੱਛਾ
ਮਤਲਬ ਜੇ ਕੱਲ੍ਹ
ਅੱਛਾ, ਚਾਰ ਘੰਟੇ ਦੇ ਵਿੱਚ ਫੁੱਲ ਚਾਰਜ ਹੋ ਜਾਂਦੀ ਤੇ ਸਿਰਫ ਜਿਹੜੇ ਚਾਰ ਯੂਨਿਟਾਂ ਦੋਸਤੋ ਇਹ ਖਪਤ ਕਰਦੀ ਹੈ ਜਾਂ ਖਾਂਦੀ ਹੈ ਜੇ ਗੱਲ ਕਰੀਏ ਨਾ, ਤੇ ਇੱਕ ਸੌ ਤੇਈ ਕਿਲੋਮੀਟਰ ਉਹਦੇ ਬਾਅਦ ਆਪਣੇ ਕੋਲ ਜਿਹੜੇ ਚੱਲਣ ਨੂੰ ਬਚ ਜਾਂਦੇ ਆ, ਤੇ ਇੱਕ ਸੌ ਤੇਈ ਕਿਲੋਮੀਟਰ ਦਾ ਸਫ਼ਰ ਵੀ ਬਹੁਤ ਜ਼ਿਆਦਾ ਹੋ ਜਾਂਦਾ।
ਬਹੁਤ ਜ਼ਿਆਦਾ, ਤੁਸੀਂ ਜਾਣ ਲਓ ਜੇ ਦਸ ਰੁਪਏ ਦੀ ਯੂਨਿਟ ਹੋਵੇ ਤਾਂ ਚਾਲੀ ਰੁਪਏ 'ਚ ਫੁੱਲ ਚਾਰਜ, ਚਾਲੀ ਰੁਪਏ 'ਚ ਇੱਕ ਸੌ ਤੇਈ ਚੌਵੀ ਕਿਲੋਮੀਟਰ ਨੇ ਚੱਲਦਾ ਤੇ ਪੰਜ ਸਾਲ ਦੀ ਇਹਦੀ ਬੈਟਰੀ ਦੀ ਵਾਰੰਟੀ ਹੈ ਤੇ ਕੰਪਨੀ ਨੇ ਬਹੁਤ ਲੰਬੀ ਟੈਸਟਿੰਗ ਤੋਂ ਬਾਅਦ ਇਹਨੂੰ ਮਾਰਕੀਟ 'ਚ ਲਿਆਂਦਾ।
ਇਹ ਬਹੁਤ ਵਧੀਆ ਗੱਲ। ਅੱਛਾ ਜੀ।
ਇਹ ਨਹੀਂ ਕਿ ਕੱਲ ਬਣਾਈ ਕੰਪਨੀ ਤੇ ਅੱਜ ਮਾਰਕੀਟ ਦੇ ਦਿੱਤੀ।
ਇਹ ਆਪਾਂ ਦੇਖਦੇ ਨਾਨ ਬ੍ਰਾਂਡ ਬਹੁਤ ਮਾਰਕੀਟ ਦੇ ਵਿੱਚ ਆਇਆ, ਬਹੁਤ ਸਸਤੀਆਂ ਸਕੂਟਰੀਆਂ ਦਿੰਦੇ ਆ ਨਾ, ਪਰ ਲੋਕਾਂ ਨੂੰ ਉਹਦੇ ਪਰ ਜ਼ਿਆਦਾ ਇੰਨਾ ਭਰੋਸਾ ਨਹੀਂ ਹੁੰਦਾ, ਕਿਉਂਕਿ ਸਾਲ ਦੋ ਸਾਲ ਬਾਅਦ ਫਿਰ ਤੁਹਾਨੂੰ ਪਤਾ ਕਦੇ ਬੈਟਰੀ ਡੈੱਡ ਹੋ ਗਈ ਜਾਂ ਹੋਰ ਦਿੱਕਤ ਆ ਗਈ। ਪਰ ਇੱਕ ਭਰੋਸੇਮੰਦ ਬ੍ਰਾਂਡ ਜਿਹੜਾ ਬਜਾਜ ਕੰਪਨੀ ਹੈ, ਲੋਕਾਂ ਦੇ ਦਿਲਾਂ ਵਿੱਚ ਵਸਿਆ ਹੋਇਆ, ਹੁਣ ਤੋਂ ਨਹੀਂ, ਜਦੋਂ ਤੋਂ ਇਹ ਹੋਂਦ ਵਿੱਚ ਆਇਆ। ਤੇ ਹੋਰ ਦੱਸੋ ਇਹਦੇ ਬਾਰੇ ਜਾਣਕਾਰੀ ਜੀ।
ਬਜਾਜ ਤੇ ਭਰੋਸਾ ਲੋਕਾਂ ਦਾ, ਇਹੀ ਇੱਕ ਵੱਡੀ ਗੱਲ ਹੈ ਜਿਹੜੀ ਤੁਸੀਂ ਕਹਿੰਦੇ ਆਫਟਰ ਸੇਲ ਸਰਵਿਸ ਹੈ ਜਿਹੜੀ, ਉਹ ਬਹੁਤ ਬਹੁਤ ਵੱਡੀ ਜ਼ਰੂਰੀ ਚੀਜ਼ ਹੁੰਦੀ ਹੈ, ਕਿਉਂਕਿ ਕਿਸੇ ਨੂੰ ਚੀਜ਼ ਨੂੰ ਵੇਚ ਦੇਣਾ ਕੋਈ ਵੱਡੀ ਗੱਲ ਨਹੀਂ, ਉਸ ਤੋਂ ਬਾਅਦ ਉਹਨੂੰ ਕੀ ਕੀ ਪ੍ਰੋਬਲਮ ਆਉਂਦੀ ਹੈ, ਉਹਦੀ ਸਰਵਿਸ ਹੋਣੀ ਹੈ, ਉਹ ਸਭ ਸਭ ਤੋਂ ਵੱਡੀ ਇੱਕ ਇੰਪੋਰਟੈਂਟ ਗੱਲ ਹੁੰਦੀ ਹੈ।
ਬਿਲਕੁਲ। ਬਿਲਕੁਲ ਬਿਲਕੁਲ।
ਸੋ ਇਸ ਦੇ ਜਿਹੜਾ ਸਾਡਾ ਨੈਟਵਰਕ ਹੈ, ਸਾਡੇ ਕੋਲ ਇੱਕ ਆਪਣੇ ਵਰਕਸ਼ਾਪਸ ਨੇ, ਉਹਦੀ ਸਰਵਿਸ ਕਰਾਉਣੀ ਹੈ ਉਹ ਸਾਡੇ ਕੋਲ ਆਓ, ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ।
ਜੀ। ਜੀ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਸਕੂਟਰ ਹੈ, ਇਹਨੂੰ ਨੰਬਰ ਪਲੇਟਾਂ ਵੀ ਲੱਗਣਗੀਆਂ ਤੇ ਇਹ ਜਿਹੜਾ ਸਕੂਟਰ ਹੈ, ਆਮ ਜਿਹੜੇ ਉਹਨਾਂ ਨੂੰ ਨੰਬਰ ਪਲੇਟ ਨਹੀਂ ਲੱਗਦੀ, ਇਹਨੂੰ ਨੰਬਰ ਪਲੇਟ ਲੱਗਣਗੇ, ਇਹਦੀ ਆਰਸੀ ਬਣੂਗੀ, ਇੰਸ਼ੋਰੈਂਸ ਹੋਊਗੀ ਬਕਾਇਦਾ।
ਅੱਛਾ। ਹਾਂਜੀ ਹਾਂਜੀ, ਉਹ ਤਾਂ ਹੈ ਜੀ।
ਇਹ ਪੂਰਾ ਮਤਲਬ ਸਰਕਾਰ ਵੱਲੋਂ ਅਪਰੂਵਡ ਹੈਗਾ, ਉਸ ਤਰੀਕੇ ਨਾਲ ਇਹਨੇ ਚੱਲਣਾ ਹੈ। ਤਾਂ ਆਮ ਜਿਹੜੇ ਤੁਸੀਂ ਪਹਿਲਾਂ ਗੱਲ ਕੀਤੀ ਹੈ ਘਰਾਂ ਦੇ ਵਿੱਚ ਚੱਲਦੀਆਂ, ਪਹਿਲਾਂ ਤੁਸੀਂ ਦੇਖੀਆਂ, ਉਹ ਤਾਂ ਲੋਕਾਂ ਨੇ ਆਪਣੇ ਘਰਾਂ ਦੇ ਅੰਦਰ ਖੜਾਤੀਆਂ, ਪਲਾਸਟਿਕ ਦੀ ਬਾਡੀ ਸੀ, ਖੜਕ ਗਈਆਂ, ਮੁੜ ਕੇ ਸਰਵਿਸ ਨਹੀਂ ਮਿਲਦੀ ਚਲਾਉਣ ਤੋਂ ਬਾਅਦ। ਸੋ ਇਹ ਜਿਹੜੇ ਸਕੂਟਰ ਹੈ, ਇਹਦੀ ਤੁਹਾਨੂੰ ਅਸੀਂ ਫੁੱਲੀ ਸਰਵਿਸ ਵੀ ਦੇਵਾਂਗੇ, ਸਰਕਾਰ ਵੱਲੋਂ ਅਪਰੂਵਡ ਹੈ, ਨੰਬਰ ਪਲੇਟਾਂ ਗ੍ਰੀਨ ਲੱਗਣਗੀਆਂ ਨੇ।
ਅੱਛਾ, ਬਿਲਕੁਲ, ਜਾਣੀ ਹੈਲਮਟ ਲੈਣਾ ਪਊਗਾ ਇਹਨੂੰ ਚਲਾਉਣ ਲੱਗੇ ਤੇ ਇਹਦੀ ਤਾਂ।
ਹਾਂ, ਹੈਲਮਟ ਲੈਣਾ ਪਊਗਾ, ਜਿਹੜੇ ਟ੍ਰੈਫਿਕ ਰੂਲਸ ਨੇ ਮੰਨਣੇ ਪੈਣਗੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਪੋਲੂਸ਼ਨ ਦਾ ਮਸਲਾ ਬਹੁਤ ਵੱਡਾ ਅੱਜ ਸਾਡੇ ਦੇਸ਼ 'ਚ ਹੋ ਗਿਆ, ਤੇ ਉਹ ਪੋਲੂਸ਼ਨ ਕੰਟਰੋਲ ਕਰਨ ਵਾਸਤੇ ਸਕੂਟਰ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਆਮ ਹੀ ਤੁਹਾਨੂੰ ਸੜਕਾਂ ਤੇ ਬਜਾਜ ਚੇਤਕ ਸਕੂਟਰ ਭੱਜਿਆ ਫਿਰੂਗਾ।
ਚਲੋ, ਬਹੁਤ ਵਧੀਆ ਲੱਗੂਗਾ ਵੀ ਹੋਰ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਮੋਟਰਸਾਈਕਲ ਸਾਡੇ ਬਾਈ ਜੀ ਹੋਣਾ ਦੀ ਪੁਰਾਣੀ ਏਜੰਸੀ ਹੈ, ਲੋਕਾਂ ਦਾ ਬੜਾ ਟਰਸਟ ਬਣਿਆ ਹੋਇਆ ਹੈ। ਕੋਈ ਵੀ ਬਜਾਜ ਦੇ ਮੋਟਰਸਾਈਕਲ ਤੁਸੀਂ ਇੱਥੋਂ ਲੈ ਕੇ ਜਾਓ। ਪਰ ਅੱਜ ਸਪੈਸ਼ਲੀ ਮੈਂ ਇਸ ਸਕੂਟਰੀ ਵਾਸਤੇ ਆਇਆ ਤਾਂ ਬਾਕੀ ਮੋਟਰਸਾਈਕਲਾਂ ਬਾਰੇ ਤੁਸੀਂ ਸਾਰੇ ਜਾਣੀ ਜਾਣੋ। ਤੇ ਮਗਰ ਬਾਈ ਜੀ, ਇਹਨਾਂ ਦਾ ਰੇਟ ਦੱਸ ਦਿਓ ਵੀ ਰੇਟ ਕੀ ਹੈ ਦਰਸ਼ਕ ਵੀਰਾਂ ਨੂੰ।
ਇਹਦਾ ਆਰਸੀ ਇੰਸ਼ੋਰੈਂਸ ਤੋਂ ਬਿਨਾਂ ਜਿਹੜਾ ਇਹਦਾ ਪ੍ਰਾਈਸ ਹੈ, ਉਹ ਨੜਿੰਨਵੇਂ ਹਜ਼ਾਰ ਦੇ ਲਗਭਗ ਇਹਦਾ ਕੀਮਤ ਹੈ ਜੀ।
ਜੀ।
ਉਸ ਤੋਂ ਉੱਤੇ ਜਿਹੜੀ ਆਰਸੀ ਤੋਂ ਇੰਸ਼ੋਰੈਂਸ ਤੋਂ ਖਰਚਾ ਲੱਗ ਪੈਣਾ ਤੇ ਨੜਿੰਨਵੇਂ ਹਜ਼ਾਰ ਦਾ ਤੁਹਾਨੂੰ ਇਹ ਸਕੂਟਰ ਮਿਲ ਜੂਗਾ।
ਮਤਲਬ ਆਲਮੋਸਟ ਜੇ ਆਪਾਂ ਖਰਚਾ ਲਾ ਕੇ ਚੱਲੀਏ, ਕਿੱਥੇ ਕੁ ਤੱਕ ਚਲੇ ਜਾਊਗੀ ਜੀ? ਕਿਉਂਕਿ ਭਰੋਸੇਮੰਦ ਲੋਕੀ ਪੈਸੇ ਖਰਚਣ ਲੱਗੇ ਦੇਖਦੇ ਨਹੀਂ ਹੁੰਦੇ ਜਦੋਂ ਇੱਕ ਬ੍ਰਾਂਡ ਦਾ ਭਰੋਸਾ ਹੋਵੇ।
ਆਰਸੀ ਤੇ ਇੰਸ਼ੋਰੈਂਸ ਤੇ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਖਰਚਾ ਆਊਗਾ ਇਹਦੇ ਉੱਤੇ।
ਜੀ ਜੀ
ਇੰਸ਼ੋਰੈਂਸ ਵੀ ਹੋਣੀ ਹੈ ਤੇ ਆਰਸੀ ਬਣਨੀ ਹੈ, ਟੈਕਸ ਪੇ ਹੋਣਾ ਦਾ ਸਾਰਾ ਕੁਝ।
ਬਾਕੀ ਤੁਸੀਂ ਆ ਜਾਓ, ਬਾਈ ਜੀ ਬੈਠੇ ਰੇਟ ਰੂਟ ਵਾਲੀ ਕਹਿੰਦੇ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਹੈ।
ਤੇ ਉਹ ਇੰਸ਼ੋਰੈਂਸ ਬਾਰੇ ਵੀ ਦੱਸ ਦਿਓ ਵੀ ਇੰਸ਼ੋਰੈਂਸ ਹੋਊਗੀ।
ਹਾਂ, ਇੰਸ਼ੋਰੈਂਸ ਇੰਸ਼ੋਰਡ ਹੋਊਗਾ ਜੀ। ਇਹ ਮੈਂ ਕਹਿੰਦਾ ਤੁਸੀਂ ਜਿਹੜੇ ਆਮ ਦੇ ਸਕੂਟਰ ਨੇ, ਉਹ ਸਰਕਾਰ ਵੱਲੋਂ ਐਦਾਂ ਹੀ ਆ ਕਿ ਉਹ ਇਹ ਸਾਡਾ ਅਪਰੂਵਡ ਹੈਗਾ, ਇਹਦੀ ਆਰਸੀ ਵੀ ਬਣਨੀ ਹੈ ਤੇ ਇੰਸ਼ੋਰੈਂਸ ਵੀ ਹੋਣੀ ਹੈ।
ਹਾਂਜੀ,
ਸਾਰੇ ਟ੍ਰੈਫਿਕ ਰੂਲਸ ਵੀ ਇਹ ਤੇ ਲੱਗਣੇ ਆ।
ਸੌਰੀ ਬਾਈ ਜੀ, ਮੈਂ ਪੁੱਛਣਾ ਸੀ ਵੀ ਇਹਦੀਆਂ ਵੀ ਜੇ ਕਿਸੇ ਕੋਲ ਪੈਸੇ ਘੱਟ ਹੋਣ, ਉਹਨਾਂ ਨੇ ਲੈ ਕੇ ਜਾਣਾ ਹੋਵੇ, ਕੋਈ ਪੈਸੇ ਦੀ ਦਿੱਕਤ ਹੁੰਦੀ ਹੈ?
ਅਸੀਂ ਕਿਸ਼ਤਾਂ ਦੇ ਦਾਂਗੇ ਜੀ, ਕਿਸ਼ਤਾਂ ਤੇ ਕਰ ਦਿੰਦੇ ਆ।
ਅੱਛਾ, ਫਾਈਨਾਂਸ।
ਫਾਈਨਾਂਸ ਹੋ ਜਾਊਗਾ। ਸਾਡੀ ਕੰਪਨੀ ਆਪਣੀ ਬਜਾਜ ਆਟੋ ਬਹੁਤ ਘੱਟ ਰੇਟ ਆਫ ਇੰਟਰਸਟ ਤੇ ਫਾਈਨਾਂਸ ਕਰਦੀ ਹੈ, ਤੁਹਾਨੂੰ ਫਾਈਨਾਂਸ ਕਰਕੇ ਦੇਵਾਂਗੇ।
ਅੱਛਾ ਅੱਛਾ,
ਸਭ ਤੋਂ ਵੱਡੀ ਗੱਲ, ਆਫਟਰ ਸੇਲ ਸਰਵਿਸ ਜਿਹੜੀ ਆ, ਉਹ ਤੁਹਾਨੂੰ ਬਜਾਜ ਆਟੋ ਦੇ ਹਰ ਅਥੋਰਾਈਜ਼ਡ ਡੀਲਰ ਕੋਲ ਮਿਲੂਗੀ।
ਬਹੁਤ ਵੱਡੀ ਗੱਲ ਆ ਜੀ ਇਹ, ਕਿਉਂਕਿ ਭਰੋਸਾ ਬਣਿਆ ਰਹਿਣਾ ਚਾਹੀਦਾ। ਆਪਾਂ ਗੱਡੀ ਤਾਂ ਖਰੀਦ ਲੈਂਦੇ ਹਾਂ, ਗੱਡੀ ਤੋਂ ਬਾਅਦ ਪੁੱਛਣ ਵਾਲਾ ਕੋਈ ਨਹੀਂ ਹੁੰਦਾ। ਕਦੇ ਲੁਧਿਆਣੇ ਲਿਆਉਂਦੇ ਜਾਂ ਚੰਡੀਗੜ੍ਹੋਂ ਸਸਤੀ ਮਿਲ ਗਈ, ਸੋਸ਼ਲ ਮੀਡੀਆ ਦੇਖ ਲਿਆ ਵੀ ਸੌ ਦੀਆਂ ਚਾਰ ਮਿਲਦੀਆਂ, ਉਹ ਚੀਜ਼ਾਂ ਆਪਾਂ ਲੈ ਲੈਂਦੇ ਹਾਂ। ਪਰ ਨਹੀਂ ਦਰਸ਼ਕ ਵੀਰੋ, ਇੱਕ ਭਰੋਸੇਮੰਦ ਬ੍ਰਾਂਡ ਜਿਹੜਾ ਬਜਾਜ ਕੰਪਨੀ ਹੈ ਤੇ ਚੇਤਕ ਦੀਆਂ ਪੁਰਾਣੀਆਂ ਯਾਦਾਂ ਤੁਹਾਡੇ ਨਾਲ ਜਿਹੜੀਆਂ ਤਾਜ਼ਾ ਹੋ ਜਾਣਗੀਆਂ, ਕਿਉਂਕਿ ਇਹਦੀ ਬਿਲਕੁਲ ਸਾਹਮਣੇ ਜਿਹੜੀ ਇਹਦੀ ਬਹੁਤ ਸੋਹਣੀ ਬਾਡੀ ਹੈ ਤੇ ਚੇਤਕ ਜਿਹੜਾ ਮੂਹਰੇ ਨਾਮ ਲਿਖਿਆ ਹੋਇਆ, ਤੁਹਾਡੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਹੋ ਜਾਣਗੀਆਂ।
ਇਹਦੀ ਨਾ ਇਹਦੀ ਖਾਸ ਗੱਲ ਵੀ ਪਿਕਅਪ ਦੇਖੋ, ਕਦੇ ਕੋਈ ਤੁਸੀਂ ਚਲਾ ਕੇ ਦੇਖੋਗੇ ਨਾ ਜੀ, ਪਿਕਅਪ ਦੇਖਿਓ, ਐਨ ਮੋਟਰਸਾਈਕਲ ਵਾਂਗੂ ਨਿਕਲਦੀ ਹੈ, ਨਿਕਲਦਾ ਸਕੂਟਰ।
ਤੇ ਥੋੜੀ ਔਨ ਕਰਕੇ ਦਿਖਾ ਦਿਓ। ਲੋ ਦਰਸ਼ਕ ਵੀਰੋ, ਸਾਹਮਣੇ ਵਾਲਾ ਜਿਹੜਾ ਇਲੈਕਟ੍ਰੋਨਿਕ ਮੀਟਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਜਿਹੜੀ ਬਾਡੀ ਇਹਦੀ ਬਣੀ ਹੋਈ ਹੈ ਤੇ ਵਾਈਟ ਲੈਂਪ ਜਿਹੜਾ ਅੱਗੇ ਚੱਲ ਰਿਹਾ ਹੈ। ਤੇ ਬਾਈ ਜੀ, ਕਈ ਵਾਰ ਇਹ ਹੋ ਜਾਂਦਾ ਜਿੱਦਾਂ ਚੋਰੀ ਚੋਰੀ ਹੋ ਜਾਵੇ, ਕੋਈ ਦਿੱਕਤ ਆ ਜਾਂਦੀ ਜਾਂ ਬਲੂਟੁੱਥ ਅੱਜ ਕੱਲ੍ਹ ਨਵੀਆਂ ਚੀਜ਼ਾਂ ਮੰਗਦੇ ਲੋਕੀ, ਉਹ ਕੁਝ ਫੀਚਰ ਹੈ ਇਹਦੇ ਵਿੱਚ?
ਹਾਂਜੀ ਹਾਂ, ਇਹ ਬਿਲਕੁਲ ਮਾਡਰਨ ਸਕੂਟਰ ਹੈ। ਇਹਦੇ ਵਿੱਚ ਇੱਕ ਕੰਪਨੀ ਨੇ ਸਾਨੂੰ ਇੱਕ ਹੋਰ ਸੁਵਿਧਾ ਦਿੱਤੀ ਹੈ ਕਿ ਤੁਸੀਂ ਥੋੜੇ ਜਿਹੇ ਪੈਸੇ ਤੁਸੀਂ ਦੇਣੇ ਨੇ, ਤਿੰਨ ਹਜ਼ਾਰ ਰੁਪਏ ਇੱਕ ਸਾਲ ਦਾ ਦੇਣਾ।
ਅੱਛਾ,
ਉਹਦੇ ਨਾਲ ਇੱਕ ਤਾਂ ਜੀ ਸਪੀਡ ਵੀ ਇੱਕ ਸੌ ਵੀਹ ਕਿਲੋਮੀਟਰ ਤੱਕ ਜਾਊਗੀ, ਜਦੋਂ ਦੌੜੂਗੀ ਸੜਕਾਂ ਤੇ ਸਕੂਟਰ ਦੌੜੂਗਾ, ਤੇ ਨਾਲ ਬਲੂਟੁੱਥ ਵੀ ਲੱਗਿਆ ਇਹਦੇ ਨਾਲ, ਇਹਦੇ ਜੀਪੀਐਸ ਸਿਸਟਮ ਵੀ ਹੈ।
ਇਹ ਸੌ ਪਲੱਸ ਕਰ ਜੂਗੀ ਇਹ।
ਤੁਸੀਂ ਘਰ ਬੈਠੇ ਆਪਣਾ ਸਕੂਟਰ ਦੇਖ ਸਕਦੇ ਹੋ ਕਿ ਸਾਡਾ ਸਕੂਟਰ ਇਸ ਟਾਈਮ ਕਿਹੜੀ ਸੜਕ ਤੇ ਕਿੱਥੇ ਜਾ ਰਿਹਾ। ਉਹਦੇ ਨਾਲ ਜੀਪੀਐਸ ਸਿਸਟਮ ਦੇ ਨਾਲ ਵੀ ਇਹਨੂੰ ਅਟੈਚ ਕੀਤਾ ਗਿਆ।
ਉਦਾਂ ਵਿਦਆਊਟ ਪਲਾਨ ਤੋਂ ਇਹਦੀ ਟੌਪ ਸਪੀਡ ਕਿੰਨੀ ਹੈ ਇਸ ਟਾਈਮ?
ਉਹਦਾ ਸੱਤਰ ਪਝੱਤਰ ਕਿਲੋਮੀਟਰ ਪਰ ਘੰਟਾ।
ਚਲੋ, ਬਹੁਤ ਜ਼ਿਆਦਾ ਸਪੀਡ ਹੁੰਦੀ ਹੈ, ਸੱਤਰ ਪਝੱਤਰ ਵੀ ਬਹੁਤ ਜ਼ਿਆਦਾ ਹੁੰਦੀ ਆ,
ਹਾਂ, ਜੇ ਤੁਸੀਂ ਅਟੈਚ ਪਵਾ ਲੈਂਦੇ ਹੋ ਤਾਂ ਉਹ ਇੱਕ ਸੌ ਵੀਹ ਤੱਕ ਜਾਊਗੀ।
ਯਾਨੀ ਸੱਤਰ ਪਲੱਸ ਕਰ ਕਰ ਜਾਂਦੀ ਹੈ।
ਹਾਂ,
ਬਲੂਟੁੱਥ ਜੀਪੀਐਸ ਸਿਸਟਮ ਦੇ ਨਾਲ ਇਹ ਲੈਸ ਆ। ਥੋੜੇ ਜਿਹੇ ਪੈਸੇ ਮਾਰਕੀਟ ਬਾਈ ਜੀ ਕਹਿੰਦੇ ਤੁਸੀਂ ਹੋਰ ਦੇਣੇ ਆ। ਟੋਟਲ ਰਾਉਂਡ ਅਮਾਉਂਟ ਜੋ ਵੀ ਆ, ਘਾਟਾ ਵਾਧਾ, ਉਹ ਸਾਰਾ ਤੁਸੀਂ ਆ ਕੇ ਇੱਥੇ ਬੈਠ ਕੇ ਡਿਸਕਸ ਕਰ ਲੈਣਾ ਤੇ ਉਹ ਸਾਰੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਗਈ ਹੈ ਇਸ ਸਕੂਟਰ ਦੀ।
ਅਬ ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਇਹਨੂੰ।
ਹਾਂਜੀ ਹਾਂਜੀ, ਦਿਖਾਓ।
ਤੁਸੀਂ ਦੇਖੋ, ਇਹ ਇਹ ਜਦੋਂ ਇਹਨੇ ਸਟਾਰਟ ਹੋ, ਜਦੋਂ ਤੱਕ ਸਾਈਡ ਸਟੈਂਡ ਤੁਹਾਡਾ ਲੱਗਿਆ, ਤੁਸੀਂ ਉਹਨੂੰ ਸਾਈਡ ਸਟੈਂਡ ਨੂੰ ਚੱਕਣਾ ਹੈ। ਤੇ ਉਸ ਤੋਂ ਸਾਈਡ ਸਟੈਂਡ ਲੱਗਿਆ ਜਦ ਤੱਕ ਇਹਨੇ ਸਟਾਰਟ ਨਹੀਂ ਹੋਣਾ।
ਅੱਛਾ, ਜਾਣੀ ਜਦੋਂ ਤੱਕ ਸਾਈਡ ਸਟੈਂਡ ਲੱਗਿਆ ਹੋਇਆ, ਅੱਛਾ, ਸਟਾਰਟ ਨਹੀਂ ਹੋਣਾ ਜੀ।
ਜਦੋਂ ਤੁਸੀਂ ਸਾਈਡ ਸਟੈਂਡ ਚੱਕੋਗੇ ਤੇ ਇਹਦਾ ਇੱਕ ਸੁੱਚ ਲੱਗਿਆ, ਤੁਸੀਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਸਟਾਰਟ ਆ। ਦੇਖੋ, ਬਿਲਕੁਲ ਹੁਣ ਇਸ ਟਾਈਮ ਸਟਾਰਟ ਹੈ।
ਅੱਛਾ, ਆ ਕੁਛ ਰੌਲਾ ਨਹੀਂ, ਕੋਈ ਪ੍ਰਦੂਸ਼ਣ ਨਹੀਂ, ਕੁਛ ਧੂੰਆਂ ਨਹੀਂ।
ਤੁਸੀਂ ਬਿਲਕੁਲ ਆਵਾਜ਼ ਨਹੀਂ, ਬਿਲਕੁਲ ਵੀ ਆਵਾਜ਼ ਨਹੀਂ। ਆ ਦੇਖੋ, ਤੋਰੋਗੇ ਤਾਂ ਬਿਲਕੁਲ ਤੇ ਪਰ ਆਵਾਜ਼ ਬਿਲਕੁਲ ਹੀ, ਇਲੈਕਟ੍ਰੋਨਿਕ ਸਕੂਟਰ ਹੈ।
ਜੇ ਜਾਨ ਦੀ ਗੱਲ ਕਰੀਏ ਮਾਰਕੀਟ ਬਾਈ ਜੀ, ਦੋ ਬੰਦੇ ਬਿਠਾ ਕੇ
ਮੈਂ ਕਿਹਾ ਜੀ, ਦੋ ਬੰਦੇ ਬਿਠਾ ਕੇ ਤੁਸੀਂ ਚੈੱਕ ਕਰੋ, ਇਹ ਪਿਕਅਪ ਪੂਰੀ ਹੈ ਜੀ। ਤੁਸੀਂ ਯਕੀਨ ਹੀ ਨਹੀਂ ਕਰ ਸਕਦੇ ਕਿ ਇੰਨੀ ਪਿਕਅਪ ਵੀ ਕਿਸੇ ਸਕੂਟਰ ਦੀ ਹੋ ਸਕਦੀ ਹੈ ਇਲੈਕਟ੍ਰੋਨਿਕ ਦੀ।
ਥੋੜੀ ਜਿਹੀ ਚਲਾ ਕੇ ਦਿਖਾ ਦਿਓ ਸਾਨੂੰ। ਲਓ, ਇਹਦਾ ਹਵਾ 'ਚ ਉੜਦੀ ਹੈ ਤੇ ਅਲਾਈ ਵੀਲ ਵੀ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਚੱਕਿਆਂ ਦੇ ਵਿੱਚ ਇਹਨੂੰ ਬਹੁਤ ਸੋਹਣਾ ਬਣਾਇਆ ਗਿਆ।
ਬਹੁਤ ਪਿਕਅਪ ਹੈ।
ਤੇ ਪਿੱਛੇ ਦੀ ਤੁਹਾਨੂੰ ਦਿਖਾ ਦਈਏ।
ਤੇ ਇੱਕ ਵੱਡੀ ਗੱਲ ਇਹਦੇ ਵਿੱਚ ਇੱਕ ਹੋਰ ਵੀ ਹੈ ਕਿ ਇਹਦਾ ਇੱਕ ਬੈਕ ਗੇਅਰ ਵੀ ਹੁੰਦਾ ਹੈ।
ਅੱਛਾ
ਉਹ ਵੀ ਤੁਸੀਂ ਜਦੋਂ ਪੈਕ ਪਵਾਉਣੇ, ਉਹਦੇ ਨਾਲ ਤੁਹਾਨੂੰ ਬੈਕ ਗੇਅਰ ਦੀ ਫੈਸਿਲਿਟੀ ਵੀ ਨਾਲ ਮਿਲਦੀ ਹੈ। ਗੱਡੀ ਬੈਕ ਵੀ ਪਿੱਛੇ ਨੂੰ ਚੱਲਦੀ ਹੈ, ਪਿੱਛੇ ਨੂੰ ਵੀ ਜਾਊਗਾ।
ਅੱਛਾ, ਪਿੱਛੇ ਨੂੰ ਜਿਹੜੀ, ਅੱਛਾ, ਪਿੱਛੇ ਨੂੰ ਜਾਊਗੀ ਬੈਕ।
ਇਸ ਕਰਕੇ ਬਹੁਤ ਬਿਹਤਰੀਨ ਬਜਾਜ ਦਾ ਪ੍ਰੋਡਕਟ ਹੈ ਤੇ ਮੈਂ ਜ਼ਰੂਰ ਬਜਾਜ ਫੈਮਿਲੀ ਦੇ ਜਿੰਨੇ ਮੈਂਬਰਸ ਨੇ ਸਾਡੇ, ਜਿੰਨੇ ਸਾਡੇ ਪੁਰਾਣੇ ਕਸਟਮਰਸ ਨੇ, ਜਿਹੜੇ ਬਜਾਜ ਤੇ ਭਰੋਸਾ ਕਰਦੇ ਨੇ, ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਤੁਸੀਂ ਸਾਡੇ ਸ਼ੋਰੂਮ ਤੇ ਆਓ, ਚਮਕੌਰ ਸਾਹਿਬ ਮੇਨ ਬੱਸ ਸਟੈਂਡ, ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ। ਉੱਥੇ ਆ ਕੇ ਇਹਨੂੰ ਚਲਾ ਕੇ ਦੇਖੋ, ਟੈਸਟ ਰਾਈਡ ਲਓ। ਜਿਹੜਾ ਬੰਦਾ ਟੈਸਟ ਰਾਈਡ ਲਊਗਾ, ਉਹ ਜ਼ਰੂਰ ਲੈ ਕੇ ਜਾਊਗਾ ਇਹਨੂੰ। ਇਹਨੂੰ ਲੇਡੀਜ਼ ਚਲਾਉਣ, ਭਾਵੇਂ ਨੌਜਵਾਨ ਚਲਾਉਣ, ਭਾਵੇਂ ਬਜ਼ੁਰਗ ਚਲਾਉਣ, ਭਾਵੇਂ ਆਮ ਬੰਦਾ ਵੀ ਇਹਨੂੰ ਚਲਾਵੇ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। ਜਿੰਨਾ ਮਰਜ਼ੀ ਤੁਸੀਂ ਇਹਨੂੰ ਚਲਾਓ, ਬਿਲਕੁਲ ਕਾਸਟ ਜ਼ੀਰੋ ਹੈ ਇਹਦੀ।
ਚਲੋ, ਬਹੁਤ ਬਹੁਤ ਧੰਨਵਾਦ ਮਾਰਕੀਟ ਬਾਈ ਜੀ, ਤੁਸੀਂ ਇੰਨਾ ਸਮਾਂ ਦਿੱਤਾ ਤੇ ਬਹੁਤ ਵਧੀਆ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ।
Thank you,
ਤੇ ਮੈਂ ਵੀ ਦਰਸ਼ਕ ਵੀਰੋ ਤੁਹਾਨੂੰ ਜ਼ਰੂਰ ਅਪੀਲ ਕਰਦਾ ਵੀ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਿਓ ਤੇ ਇਹ ਸਕੂਟਰੀ ਨੂੰ, ਜੇ ਗੱਲ ਕਰੀਏ ਪੁਰਾਣੇ ਚੇਤਕ ਨੂੰ ਨਵੇਂ ਵਰਜਨ ਤੇ ਲੈ ਆਂਦਾ ਇਲੈਕਟ੍ਰੋਨਿਕ ਵਰਜਨ ਦੇ ਵਿੱਚ, ਇਹਨੂੰ ਦੱਬ ਕੇ ਸਪੋਰਟ ਕਰੀਏ। ਚੇਤਕ ਨੂੰ ਵੀ ਆਪਾਂ ਨੇ ਦੱਬ ਕੇ ਸਪੋਰਟ ਕਰੀਏ ਜਦੋਂ ਪਹਿਲਾਂ ਪਹਿਲਾਂ ਆਇਆ ਤਾਂ, ਤੇ ਇਹਨੂੰ ਵੀ ਪੂਰੀ ਦੱਬ ਕੇ ਸਪੋਰਟ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
thank you, thank you ਜੀ, ਬਹੁਤ ਬਹੁਤ ਧੰਨਵਾਦ। Thank you very much.
ਧੰਨਵਾਦ।